ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਇੱਕ ਐਚਐਫ ਗਾਂ ਵੀਰੇ, ਜੋ ਕਿ ਬਹੁਤ ਸੋਹਣੀ ਗਾਂ ਯਾਰ ਤੇ ਵਿਕਾਊ ਆ। ਦੁੱਧ ਇਹ ਕੱਢਿਆ ਪਲੂਨ ਨੇ ਵੀਰੇ 22 ਕਿਲੋ ਤੇ ਘਰੇਲੂ ਵੀਰੇ ਖੜੀ ਹੈ ਤੇ ਠੰਡੀ ਸਾਊ ਸੀਲ ਹੈ। ਇਹ ਖੜੀ ਹੈ ਜੀ ਪਿੰਡ ਰਾਜੋਮਾਜਰਾ, ਜ਼ਿਲ੍ਹਾ ਸੰਗਰੂਰ, ਧੂਰੀ ਦੇ ਕੋਲੇ। ਬਾਈ ਦਾ ਨਾਮ ਹੈ ਸਿਮਰਨਜੀਤ ਤੇ ਪਿੰਡ ਰਾਜੋਮਾਜਰਾ। ਪਤਨ ਹੁਣ ਵੀਰੇ ਵੱਛੀ ਇਹਦੀ। ਵੱਛੀ ਬਾਈ ਕਹਿੰਦਾ ਸੱਚੀ ਹੁਣ ਰਵਾਂਡਾ ਦੀ ਹੈਗੀ ਤੇ ਵੱਛੀ ਬਹੁਤ ਸੋਹਣੀ ਹੈ ਯਾਰ। ਤੇ ਬਾਕੀ ਵੀਰੇ ਆਪਾਂ ਗੱਲ ਕਰਦੇ ਹਾਂ ਬਾਈ ਨਾਲ। ਦੱਸੋ ਵੀਰੇ ਇਹਦੇ ਬਾਰੇ, ਗਾਂ ਬਾਰੇ ਆਪਾਂ ਨੂੰ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਗਾਂ ਬਾਰੇ ਦੱਸੋ ਵੀਰੇ, ਇਹਦੇ ਬਾਰੇ ਵਿਸਤਾਰ ਤੋਂ ਮਾੜਾ ਜਿਹਾ ਜੀ।
ਹਾਂਜੀ ਵੀਰੇ। ਹਾਂ ਹਾਂ, ਦੁੱਧ ਵੀਰੇ 22 ਕਿਲੋ ਕੱਢਿਆ ਪਲੂਨ ਨੇ। ਠੰਡੀ ਸੀਲ, ਜਿਵੇਂ ਮਰਜੀ ਚਾਹੇ ਦੋਵੇਂ ਪਾਸੇ ਬਹਿ ਕੇ ਚੋ ਲਾ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ, ਠੰਡੀ ਸੀਲ ਇੰਨੀ ਆ।
ਟੀਕਾ ਜਿਹੜਾ ਭਰਿਆ, ਟੀਕਾ ਵੀਰੇ ਪਿਆ ਆਪਣੇ ਕੋਲ ਇੱਕ ਛੱਡਤਾ ਜੀ, ਉਹ ਰਮਾਂਡਾ ਸੈਕਸੀ ਹੁਣ।
ਉਹ ਤਾਂ ਵੀਰੇ ਆਪਾਂ ਸਾਰੀਆਂ ਦੀ ਇੰਪੋਰਟਡ ਹੀ ਭਰੇ ਹੋਏ ਨੇਗੇ। ਆਪਾਂ ਟੀਕਾ ਕਦੇ ਐਂ ਚਲਾ ਦਈਦਾ।
ਠੀਕ ਹੈ, ਠੀਕ ਹੈ ਜੀ। ਲਓ ਜੀ ਵੀਰੇ, ਗਾਂ ਬਹੁਤ ਚੰਗੀ ਆ ਤੇ ਡੱਬੀ ਆ, ਲੇਵਾ ਬਹੁਤ ਸੋਹਣਾ ਵੀਰੇ। ਥਣਾਂ ਥੁਣਾਂ ਦੀ ਗਾਰੰਟੀ ਆ ਵੀਰੇ, ਥਣ ਦੀ ਕੋਈ ਖਰਾਬ ਹੋਵੇ ਉਹਦੀ ਗਾਰੰਟੀ ਫੁੱਲ ਆ।
ਕੱਲਾ ਕੱਲਾ ਥਾਣਾ ਬੱਸੀ ਦਾ।
ਤੇ
ਚਵਾਈ ਪੂਰੀ ਮੋਟੀ ਆ, ਇੱਕ ਨੰਬਰ ਚਵਾਈ ਆ।
ਤੇ ਵੀਰੇ ਮੁੱਲ ਵੱਲ ਕੀ ਕਰਦੇ ਹੋ?
ਬਾਈ ਮੁੱਲ ਫੋਨ ਤੇ ਕਰਾਂਗੇ ਆਪਾਂ। ਮੁੱਲ ਵੀਰੇ 80,000 ਕਰਦੇ ਆ ਤੇ ਬਾਕੀ ਦੇਖ ਲਾਂਗੇ ਟਾਈਮ 'ਚ।
ਦੇਣੀ ਵੀਰੇ ਕਿੰਨੇ ਦੀ ਆ?
ਦੇ ਦਾਂਗੇ ਬਾਈ, ਦੇਖ ਕੇ ਕਰ ਲਾਂਗੇ, ਕੋਈ ਚੱਕਰ ਨਹੀਂਗਾ।
ਲਓ ਜੀ, ਬਾਈ ਕਹਿੰਦਾ ਮੁੱਲ 80,000 ਰੁਪਈਆ ਤੇ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਵੀ ਆਪਾਂ ਬਾਅਦ ਚੋਂ ਇੱਥੇ ਆਵਾਂਗੇ, ਆਪਾਂ ਕਰ ਲਾਂਗੇ ਮੁੱਲ, ਕੋਈ ਗੱਲ ਨਹੀਂ। ਤੇ ਮੁੱਲ ਤਾਂ ਵੀਰੇ ਅਗਲਾ ਕਰਦੀ ਹੁੰਦਾ। ਤੇ
ਵੀਰੇ ਚਾਹੇ ਦੀ ਆਪਣੇ ਕਿੰਨੇ ਚਾਰ ਡੰਗ ਚੋ ਲੇ ਬੱਸੀ ਦੀ, ਆਪਣੀ ਫੁੱਲ ਗਾਰੰਟੀ ਆ।
ਦੁੱਧ ਵੀਰੇ 22 ਕਿਲੋ ਪੂਰਾ ਬਾਈ ਵਾਲਾ ਕੱਢਿਆ ਮਨ।
ਵੀਰੇ ਹਜੇ ਤਾਂ ਤੂੰ ਆਹ ਸਵੇਰੇ ਸੂਈ ਆ, ਹਜੇ ਤਾਂ ਜੇਰ ਪੈ ਗਈ, ਬਸ ਜੇਰ ਸੁੱਟ ਕੇ ਆਇਆ ਆਪਣੇ ਲਈ ਵੀ ਜੇਰ ਦੀ ਵੀਡੀਓ ਸਾਰਾ ਕੁਛ ਹੈਗਾ।
ਤੇ ਲਓ ਜੀ ਵੀਰੇ, ਤੁਸੀਂ ਦੇਖ ਲਓ। ਹੁਣ ਦਿਖਾਉਣਾ ਤੋਰ ਕੇ ਵੀਰੇ ਆਪਾਂ ਨੂੰ ਗਾਂ, ਠੰਡੀ ਸੀਲ ਆ।
ਬਸ ਬਸ।
ਬਾਕੀ ਵੀ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਕੋਈ ਸਾਈਡ ਨਹੀਂ, ਕੋਈ ਫੈੜ ਨਹੀਂ ਹੈਗੀ, ਕੋਈ ਮਰਜ਼ੀ ਖੋਲ ਲੈ ਤੇ ਬੱਚਾ ਖੋਲੀ ਫਿਰ ਯਾਰ, ਕੋਈ ਲੰਗ ਨਹੀਂ ਮਾਰਦੀ ਵੀਰੇ, ਤੁਸੀਂ ਦੇਖੋ। ਲਓ ਜੀ, ਬਾਹਰ ਕੱਢ ਕੇ ਤੁਹਾਨੂੰ ਦਿਖਾਉਣੇ ਆਪਾਂ। ਬਾਕੀ ਲੇਵਾ ਵੀਰੇ ਬਹੁਤ ਸੋਹਣਾ, ਦੇਖੋ ਹੁਣ। ਬਾਕੀ ਵੀਰੇ ਬਾਈ ਨਾਮ ਨੰਬਰ ਬੋਲ ਦੇ ਆਪਣਾ ਯਾਰ।
9779966287।
ਹਾਂਜੀ, ਦੁਬਾਰਾ ਫੇਰ ਬੋਲ ਦੇ ਵੀਰੇ।
9779966287।
ਲਓ ਜੀ ਵੀਰੇ, ਨੰਬਰ ਆਪਾਂ ਸਕਰੀਨ ਦੇ ਉੱਪਰ ਹੀ ਪਾਵਾਂਗੇ ਤੇ ਕਿਸੇ ਭਰਾ ਨੇ ਲੈਣੀ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ ਯਾਰ। ਬਹੁਤ ਬਹੁਤ ਚੰਗੀ ਹੈ ਵੀਰੇ। ਪਿੰਡ ਰਾਜੋਮਾਜਰਾ, ਜ਼ਿਲ੍ਹਾ ਸੰਗਰੂਰ, ਧੂਰੀ ਦੇ ਕੋਲੇ। ਬਾਈ ਦਾ ਨਾਮ ਸਿਮਰਨਜੀਤ ਸਿੰਘ ਆ ਤੇ ਨੰਬਰ ਬਾਈ ਨੇ ਬੋਲਤਾ। ਵੀਡੀਓ ਵੀਰੇ ਸ਼ੇਅਰ ਕਰ ਦਿਓ।